ਅੱਜ ਆਪਾਂ ਜਿਹੜੀਆਂ ਪੋਸਟਾਂ ਬਾਰੇ ਜਾਣਕਾਰੀ ਲੈ ਕੇ ਆਏ ਹਾਂ, Central University of Punjab ਦੀਆਂ ਪੋਸਟਾਂ ਨੇ। ਪੋਸਟਾਂ ਦੀ ਗਿਣਤੀ ਜ਼ਰੂਰ ਥੋੜੀ ਆ ਤੇ ਪਰ ਇਹਦੇ 'ਚ ਕਈ ਕਿਸਮ ਦੀਆਂ ਪੋਸਟਾਂ ਨੇ, ਠੀਕ ਹੈ, ਜਿਵੇਂ ਕਿ librarian, deputy librarian, assistant registrar, security officer, private secretary, ਠੀਕ ਹੈ। ਤੇ ਪਰ ਆਪਾਂ ਉਹ ਪੋਸਟਾਂ ਬਾਰੇ ਜ਼ਿਆਦਾ ਜਾਣਕਾਰੀ ਲਵਾਂਗੇ ਜਿਹੜੀ ਜ਼ਿਆਦਾ ਹੋਣ ਥੋੜ੍ਹੀਆਂ ਜਿਹੀਆਂ, ਠੀਕ ਹੈ। ਕਲਰਕ, ਲੈਬ ਅਟੈਂਡੈਂਟ ਤੇ ਹੋਰ ਪੋਸਟਾਂ ਬਾਰੇ ਜਾਣਕਾਰੀ, ਠੀਕ ਹੈ। ਕੁੱਲ ਗਿਣਤੀ ਚਾਲੀ ਹੈ ਇਹਨਾਂ ਪੋਸਟਾਂ ਦੀ। ਹੁਣ ਇਹ ਪੋਸਟਾਂ ਦਾ ਇਹ ਵੈਸੇ ਤਾਂ ਕਲਰਕ ਦੀਆਂ ਪੋਸਟਾਂ ਦੇਖੋ ਕਾਫੀ ਨਿਕਲਦੀਆਂ ਰਹਿੰਦੀਆਂ ਨੇ, ਪਰ ਇਹ ਪੋਸਟਾਂ ਦੀ ਖਾਸੀਅਤ ਇਹ ਹੈ ਵੀ ਇਹ ਪਲੱਸ ਟੂ ਬੇਸ ਤੇ ਨੇ ਕਲੈਰੀਕਲ ਪੋਸਟ, ਠੀਕ ਹੈ। ਆਮ ਦੇਖੋ ਜਿਹੜੇ ਗ੍ਰੈਜੂਏਸ਼ਨ ਕਰਕੇ ਸਟੂਡੈਂਟ, ਉਹ ਤਾਂ ਚਲੋ ਗ੍ਰੈਜੂਏਸ਼ਨ ਪਲੱਸ ਕੰਪਿਊਟਰ ਦਾ ਕਰਕੇ ਜਾਂ ਟਾਈਪਿੰਗ ਕਰਕੇ ਤੇ ਆਪਾਂ ਕਲਰਕ ਦੀ ਜੋਬ ਲਈ ਯੋਗ ਹੋ ਜਾਂਦੇ ਹਾਂ, ਪਰ ਪਲੱਸ ਟੂ ਵਾਲਿਆਂ ਨੂੰ ਮੌਕਾ ਬਹੁਤ ਰੇਅਰ ਮਿਲਦਾ ਇਸ ਟਾਈਮ, ਠੀਕ ਹੈ। ਇਸੇ ਲਈ ਇਹ ਪੋਸਟਾਂ ਬਾਰੇ ਜਾਣਕਾਰੀ ਜ਼ਰੂਰੀ ਆ, ਠੀਕ ਹੈ। ਗਿਣਤੀ ਚਾਲੀ ਟੋਟਲ ਨੌਕਰੀਆਂ ਦੋ ਹਜ਼ਾਰ ਚੌਵੀ, Central University of Punjab. ਚਲੋ ਆਪਾਂ ਟਾਈਮ ਨਹੀਂ ਖਰਾਬ ਕਰਦੇ, ਚੱਲਦੇ ਹਾਂ। ਲਾਸਟ ਡੇਟ ਇਹਦੀ ਹੈਗੀ ਚਾਰ ਬਾਰਾਂ ਦੋ ਹਜ਼ਾਰ ਚੌਵੀ, ਚਾਰ ਬਾਰਾਂ ਦੋ ਹਜ਼ਾਰ ਚੌਵੀ, ਚਾਰ ਦਸੰਬਰ। ਆਈਆਂ ਨੂੰ ਕਾਫੀ ਦੇਰ ਹੋ ਗਈ, ਠੀਕ ਹੈ, ਪਰ ਇਹਦੀ ਲਾਸਟ ਡੇਟ ਚਾਰ ਬਾਰਾਂ ਦੋ ਹਜ਼ਾਰ ਚੌਵੀ। ਡੇਟ ਆਫ ਰਿਟਨ ਟੈਸਟ, ਇਹਦੇ ਇੱਕ ਰਿਟਨ ਟੈਸਟ ਹੋਣਾਗਾ ਦਸ ਬਾਰਾਂ ਦੋ ਹਜ਼ਾਰ ਚੌਵੀ। ਜਿਹੜੀਆਂ ਪੋਸਟਾਂ ਦਾ ਰਿਟਨ ਟੈਸਟ ਹੋਣਾ, ਉਹਨਾਂ ਦੀ ਡੇਟ ਦਸ ਬਾਰਾਂ ਦੋ ਹਜ਼ਾਰ ਚੌਵੀ ਆ, ਠੀਕ ਹੈ, ਜਾਂ ਇੰਟਰਵਿਊ ਵਗੈਰਾ ਵੀ ਹੈਗੀ ਆ ਕੁਝ ਪੋਸਟਾਂ ਦੇ ਵਿੱਚ, ਠੀਕ ਹੈ। ਇਹਦੇ 'ਚ ਐਪਲੀਕੇਸ਼ਨ ਫੀਸ ਕਿੰਨੀ ਆ? ਸਾਰੇ ਕੈਂਡੀਡੇਟਸ ਦੇ ਲਈ ਛੇ ਸੌ ਆ, ਠੀਕ ਹੈ। ਤੇ ਜੇਕਰ ਕੋਈ candidate S C, scheduled caste, S T, scheduled tribed tribes ਜਾਂ ਪੀ ਡਬਲਯੂ ਡੀ ਜਾਂ ਵੀਮੈਨ ਆ, ਠੀਕ ਹੈ, ਤਾਂ ਉਹਨਾਂ ਲਈ ਫੀਸ ਨਿਲ ਹੋਏਗੀ। ਨਿਲ ਦਾ ਮਤਲਬ ਜ਼ੀਰੋ ਹੋਏਗੀ, ਕੋਈ ਫੀਸ ਨਹੀਂ ਭਰਨੀ, ਠੀਕ ਹੈ। ਜਨਰਲ ਕੈਂਡੀ ਜਨਰਲ ਤੇ O B C candidates ਲਈ ਛੇ ਸੌ ਰੁਪਏ ਮੇਨ। ਚਲੋ ਉਦੋਂ ਬਾਅਦ ਕੁਆਲੀਫਿਕੇਸ਼ਨ ਮੈਂ ਤੁਹਾਨੂੰ ਦੱਸਿਆ, ਇਹਦੇ 'ਚ ਪੋਸਟਾਂ ਕਈ ਨੇ, ਪਰ ਆਪਾਂ ਮੇਨ ਮੇਨ ਪੋਸਟਾਂ ਬਾਰੇ ਗੱਲ ਕਰਾਂਗੇ, ਠੀਕ ਹੈ। ਇਹਦੇ ਵਿੱਚ ਲੋਅਰ ਡਿਵੀਜ਼ਨ ਕਲਰਕ ਦੀਆਂ ਪੋਸਟਾਂ ਨੇ। ਲੋਅਰ ਡਿਵੀਜ਼ਨ ਕਲਰਕ, ਐਲਡੀਸੀ ਬੋਲਦੇ ਹਾਂ ਆਪਾਂ ਇਹਨੂੰ। ਐਲਡੀਸੀ ਦੇ ਲਈ ਇਹਨਾਂ ਨੇ ਸਿਰਫ ਪਲੱਸ ਟੂ ਮੰਗੀ ਆ, ਪਲੱਸ ਟੂ ਕਲਾਸ ਪਾਸ ਹੋਵੇ plus English typing at the rate ਪੈਂਤੀ W P M। W P M ਦਾ ਮਤਲਬ ਵਰਡ ਪਰ ਮਿੰਟ, ਠੀਕ ਹੈ, ਪੈਂਤੀ ਵਰਡਸ ਪਰ ਮਿੰਟ। ਔਰ ਹਿੰਦੀ ਦੀ ਟਾਈਪਿੰਗ ਹੋਵੇ at the rate thirty word per minute, ਤੀਹ word per minute on computer। Computer ਤੇ ਟਾਈਪਿੰਗ ਹੋਵੇ ਜਾਂ ਤਾਂ ਹਿੰਦੀ ਦੀ ਪੈਂਤੀ ਵਰਡ ਪਰ ਮਿੰਟ ਹੋਵੇ ਜਾਂ, ਸੌਰੀ, ਜਾਂ ਤਾਂ ਇੰਗਲਿਸ਼ ਦੀ ਪੈਂਤੀ ਵਰਡ ਪਰ ਮਿੰਟ ਹੋਵੇ ਜਾਂ ਹਿੰਦੀ ਦੀ ਤੀਹ ਵਰਡ ਪਰ ਮਿੰਟ ਹੋਵੇ, ਠੀਕ ਹੈ। ਅੱਜ ਅਤੇ proficiency in computer operations as working knowledge of M S Office etcetera।
ਤੇ ਨਾਲ ਹੀ ਇਹਦੇ 'ਚ ਇਹ ਕੰਡੀਸ਼ਨ ਆ ਵੀ ਜਿਹੜਾ ਕੈਂਡੀਡੇਟ ਪੋਸਟ ਅਪਲਾਈ ਕਰੂਗਾ ਐਲਡੀਸੀ ਦੀ, ਉਹਨੂੰ ਕੰਪਿਊਟਰ ਆਪਰੇਸ਼ਨਸ, ਆਪਰੇਸ਼ਨਸ ਦਾ ਮਤਲਬ ਕੰਪਿਊਟਰ ਨੂੰ ਚਲਾਉਣ ਦੇ ਵਿੱਚ ਵਰਕਿੰਗ ਨੌਲੇਜ ਹੋਵੇ। ਕਿਹੜੇ ਸੌਫਟਵੇਅਰ ਦੇ ਵਿੱਚ? Mainly M S Office. M S Office ਦੇ ਵਿੱਚ M S Word, Excel, PowerPoint, Access, ਕੁਝ ਵੀ ਆ ਸਕਦਾ, ਬਟ ਮੇਨਲੀ ਐਮ ਐਸ Office, ਠੀਕ ਹੈ। ਇਹਦੀ ਕੁਆਲੀਫਿਕੇਸ਼ਨ ਆ ਐਲਡੀਸੀ ਦੇ ਲਈ ਤਿੰਨ ਕੁਆਲੀਫਿਕੇਸ਼ਨਾਂ ਨੇ, ਤਿੰਨਾਂ ਦਾ ਜੋੜ ਕਰਕੇ ਜੋ ਬਣਦੀ ਆ ਉਹ ਕੁਆਲੀਫਿਕੇਸ਼ਨ ਆ ਤੁਹਾਡੀ, ਠੀਕ ਹੈ। ਤਾਂ ਇਹਨਾਂ ਪੋਸਟਾਂ ਬਾਰੇ ਜਾਣਕਾਰੀ ਦੇਣ ਦਾ ਮੰਤਵ ਹੀ ਇਹ ਸੀ ਵੀ ਪਲੱਸ ਟੂ ਬੇਸ ਤੇ ਚਾਹੇ ਪੋਸਟਾਂ ਦਸ ਹੀ ਨੇ, ਠੀਕ ਹੈ, ਪੋਸਟਾਂ ਦੀ ਗਿਣਤੀ ਥੋੜ੍ਹੀ ਹੈ, ਦਸ ਕੁ ਪੋਸਟਾਂ ਨੇ, ਪਰ ਦਸ ਕੁ ਪੋਸਟਾਂ ਵੀ ਵਾਧੂ ਨੇ ਜਦੋਂ ਆਪਾਂ ਕਿਸੇ ਨੇ ਇੱਕ ਲਾਈਨ ਦਾ ਟਾਰਗੇਟ ਹੁੰਦਾ, ਠੀਕ ਹੈ। ਤੇ ਪਲੱਸ ਟੂ ਬੇਸ ਤੇ ਪੋਸਟਾਂ ਘੱਟ ਆਉਂਦੀਆਂ, ਇਸ ਲਈ ਤੁਹਾਡੇ ਤੱਕ ਸੂਚਨਾ ਪਹੁੰਚਾਈ ਹੈ। ਚਲੋ ਆਪਾਂ ਅੱਗੇ ਚੱਲਦੇ ਹਾਂ। ਇਸੇ ਵਿੱਚ ਇੱਕ ਲੈਬੋਰਟਰੀ ਅਟੈਂਡੈਂਟ ਦੀ ਇੱਕ ਦੋ ਪੋਸਟਾਂ ਹੈਗੀਆਂ ਨੇ। ਉਹਨਾਂ ਦੇ ਵਿੱਚ ਕੀ ਮੰਗਿਆ? Plus two with science stream, ਠੀਕ ਹੈ, ਸਾਇੰਸ ਸਟਰੀਮ ਤੇ ਟੈਂਥ ਕਲਾਸ, ਜਾਂ ਜਾਂ ਤਾਂ ਇਹ ਹੋਵੇ plus two with science stream ਜਾਂ tenth class with science subject ਪੜ੍ਹਿਆ ਹੋਵੇ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਵੇ ਲੈਬੋਰਟਰੀ ਦੇ ਵਿੱਚ ਰਿਕੋਗਨਾਈਜ਼ਡ ਯੂਨੀਵਰਸਿਟੀ, ਇੰਸਟੀਟਿਊਸ਼ਨ ਜਾਂ ਕਾਲਜ ਦੇ ਵਿੱਚ। ਮਤਲਬ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ, ਸੰਸਥਾ ਜਾਂ ਕਾਲਜ ਦੇ ਵਿੱਚ ਐਜ਼ ਏ ਲੈਬੋਰਟਰੀ ਲੈਬੋਰਟਰੀ ਦੇ ਵਿੱਚ ਵਰਕਿੰਗ ਦਾ ਐਕਸਪੀਰੀਅੰਸ ਹੋਵੇ ਦੋ ਸਾਲ ਦਾ ਘੱਟੋ ਘੱਟ, ਪਲੱਸ ਟੈਂਥ ਕੀਤੀ ਹੋਵੇ, ਤਾਂ ਇੱਕ ਐਲੀਜੀਬਿਲਟੀ ਆ। ਦੂਜੀ ਐਲੀਜੀਬਿਲਟੀ ਹੈਗੀ ਆ ten plus two with science stream direct। ਅੱਛਾ, ਉਸ ਤੋਂ ਬਾਅਦ ਬਾਕੀ ਜਿਹੜੀਆਂ ਪੋਸਟਾਂ ਨੇ, ਉਹਨਾਂ ਦੇ ਐਲੀਜੀਬਿਲਟੀ ਦੇ ਲਈ ਨਾ ਤੁਸੀਂ ਮੇਥੋਂ ਨੋਟੀਫਿਕੇਸ਼ਨ ਮੰਗਵਾ ਸਕਦੇ ਹੋ, ਮੈਂ ਤੁਹਾਨੂੰ ਨੋਟੀਫਿਕੇਸ਼ਨ ਭੇਜ ਦਾਂਗਾ। ਤੁਹਾਨੂੰ ਅੱਗੇ ਵੀ ਮੈਂ ਦੱਸਦਾ ਹੁੰਨਾ, ਠੀਕ ਹੈ। ਅਠਾਨਵੇਂ ਇੱਕ ਉਣੰਜਾ ਸੱਠ ਤਿੰਨ ਸੌ ਪੰਜਾਹ ਕਿੰਨਾ ਨੰਬਰ ਆ ਇਹ? ਮੇਰੇ ਕੋਲ ਸਪੈਸ਼ਲ ਨੰਬਰ ਇਸੇ ਕੰਮ ਲਈ ਰੱਖਿਆ ਹੋਇਆ, ਅਠਾਨਵੇਂ ਇੱਕ ਉਣੰਜਾ ਸੱਠ ਤਿੰਨ ਸੌ ਪੰਜਾਹ। ਇਸ ਨੰਬਰ 'ਤੇ ਤੁਸੀਂ ਮੈਨੂੰ, ਠੀਕ ਹੈ, ਪੋਸਟਾਂ ਦਾ ਨੋਟੀਫਿਕੇਸ਼ਨ ਮੰਗਾ ਸਕਦੇ ਹੋ। ਪੋਸਟਾਂ ਦੀ ਜਾਣਕਾਰੀ ਦੇ ਕੇ ਮੈਨੂੰ ਦੱਸ ਦਿਆ ਕਰੋ ਕਿਹੜੀ ਪੋਸਟ ਦੀ ਨੋਟ ਕਿਹੜੀ ਪੋਸਟ ਦਾ ਨੋਟੀਫਿਕੇਸ਼ਨ ਚਾਹੀਦਾ, ਕਿਹਦਾ ਅਪਲਾਈ ਆਨਲਾਈਨ ਦਾ ਲਿੰਕ ਚਾਹੀਦਾ, ਜੋ ਵੀ ਕੁਝ ਮੰਗਵਾਉਣਾ ਤੁਸੀਂ ਇੱਥੋਂ ਮੰਗਵਾ ਸਕਦੇ ਹੋ। ਹੁਣ ਇਹਨਾਂ ਪੋਸਟਾਂ ਦੇ ਵਿੱਚ ਬਾਕੀ ਚਾਹੇ ਗਿਣਤੀ ਇੱਕ ਇੱਕ ਦੋ ਦੋ ਪੋਸਟਾਂ ਹੀ ਨੇ, ਦੋ ਦੋ ਤਿੰਨ ਤਿੰਨ ਪੋਸਟਾਂ ਹੀ ਨੇ, ਬਟ ਉਹਨਾਂ ਬਾਰੇ ਜੇ ਜਾਣਕਾਰੀ ਲੈਣੀ ਹੈ ਤੁਸੀਂ ਮੈਨੂੰ WhatsApp ਕਰ ਦਿਓ, ਠੀਕ ਹੈ ਜੀ, ਵੀ ਡਿਟੇਲਡ ਨੋਟੀਫਿਕੇਸ਼ਨ ਭੇਜ ਦਿਓ। ਚਲੋ ਅੱਗੇ ਆਪਾਂ ਚੱਲਦੇ ਹਾਂ ਏਜ ਦੇ ਉੱਪਰ। ਏਜ ਦੇ ਉੱਪਰ ਵੀ ਉਹੀ ਦੋ ਪੋਸਟਾਂ ਦੀ ਗੱਲ ਕਰਾਂਗੇ ਆਪਾਂ। ਲੋਅਰ ਡਿਵੀਜ਼ਨ ਕਲਰਕ ਦੇ ਲਈ ਏਜ ਮੰਗੀ ਹੈ ਅਠਾਰਾਂ ਤੋਂ ਤੀਹ ਸਾਲ, ਲੈਬੋਰਟਰੀ ਅਟੈਂਡੈਂਟ ਦੇ ਦੇ ਲਈ ਏਜ ਮੰਗੀ ਹੈ ਅਠਾਰਾਂ ਤੋਂ ਤੀਹ ਸਾਲ। ਬਾਕੀ ਪੋਸਟਾਂ ਦੇ ਲਈ ਅਤੇ age relaxation as per candidate given, ਬਾਕੀ ਪੋਸਟਾਂ ਦੇ ਲਈ ਉਮਰ ਕਿੰਨੀ ਆ ਅਤੇ ਸਾਰੀਆਂ ਪੋਸਟਾਂ ਦੇ ਲਈ ਏਜ ਦੀ ਰਿਲੈਕਸੇਸ਼ਨ ਦਾ ਕੀ ਸਿਸਟਮ ਆ, ਇਹ ਸਾਰਾ ਕੁਝ ਦੇਖਣ ਲਈ ਤੁਸੀਂ ਨੋਟੀਫਿਕੇਸ਼ਨ ਪੜ੍ਹੋ, ਕਿਉਂਕਿ ਇੰਨੀਆਂ ਪੋਸਟਾਂ ਬਾਰੇ ਡਿਟੇਲ ਦੇਣੀ ਸੰਭਵ ਨਹੀਂ ਹੁੰਦੀ, ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਤੁਸੀਂ ਵੀਡੀਓ ਨੂੰ ਸਕਿਪ ਵੀ ਕਰ ਸਕਦੇ ਹੋ।
ਠੀਕ ਹੈ। ਉਦੋਂ ਅੱਗੇ ਆਪਣੇ ਕੋਲ ਆ ਗਿਆ ਚੋਣ ਦੇ ਪੜਾਅ। ਚੋਣ ਦੇ ਪੜਾਅ ਕੀ ਨੇ? ਇਹਦੇ ਵਿੱਚ ਦੋ ਪ੍ਰਕਾਰ ਦੀਆਂ ਪੋਸਟਾਂ ਨੇ, ਇੱਕ ਤਾਂ ਗਰੁੱਪ ਬੀ ਦੀਆਂ ਪੋਸਟਾਂ ਨੇ, ਇੱਕ ਗਰੁੱਪ ਸੀ ਦੀਆਂ ਪੋਸਟਾਂ ਨੇ, ਠੀਕ ਹੈ। ਤੇ Written test for group B, group B ਤੇ ਸੀ ਦੀਆਂ ਪੋਸਟਾਂ ਦੇ ਲਈ ਰਿਟਨ ਟੈਸਟ ਹੋਏਗਾ। ਬਾਕੀ ਜਿਹੜੀਆਂ ਪੋਸਟਾਂ ਨੇ, ਉਹਨਾਂ ਦੇ ਲਈ ਨੋਟੀਫਿਕੇਸ਼ਨ ਨੂੰ ਚੈੱਕ ਕੀਤਾ ਜਾਵੇ, ਠੀਕ। ਚਲੋ ਅੱਗੇ ਆ ਜਾਓ। ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਮੈਂ ਭੇਜ ਦਾਂਗਾ। ਤੁਹਾਨੂੰ ਫਿਰ ਰਿਪੀਟ ਕਰ ਰਿਹਾ, ਅਠਾਨਵੇਂ ਇੱਕ ਸੌ ਉਣੰਜਾ ਸੱਠ ਤਿੰਨ ਸੌ ਪੰਜਾਹ, ਇਸ ਨੰਬਰ ਤੇ ਤੁਸੀਂ ਮੈਨੂੰ ਜੌਬ ਦਾ ਨਾਮ ਲਿਖ ਕੇ ਜਾਂ ਪੁੱਛ ਸਕਦੇ ਹੋ ਵੀ ਕਿਹੜੀ ਕਿਸੇ ਵੀ ਜੌਬ ਦੇ ਲਈ, ਜਿਹੜੀਆਂ ਆਮ ਚ ਮੈਂ ਜਿਹੜੀ ਜਿਹੜੀਆਂ ਦੀ ਵੀਡੀਓ ਬਣਾਉਣਾ, ਉਹਨਾਂ ਜੌਬਸ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ, ਨੋਟੀਫਿਕੇਸ਼ਨ ਚਾਹੀਦਾ ਜਾਂ ਅਪਲਾਈ ਔਨ the link apply online the link ਚਾਹੀਦਾ, ਤਾਂ ਤੁਸੀਂ ਮੈਨੂੰ WhatsApp ਕਰ ਦਿਓ ਪੋਸਟ ਦਾ ਨਾਮ, ਮੈਂ ਤੁਹਾਨੂੰ ਭੇਜ ਦਾਂਗਾ ਉਹਦੇ ਲਈ, ਠੀਕ ਹੈ। ਕਿਰਪਾ ਕਰਕੇ WhatsApp S M S ਹੀ ਕੀਤਾ ਜਾਵੇ, ਨਾ ਕਾਲ ਕੀਤੀ ਜਾਵੇ, ਨਾ ਸਿੰਪਲ ਕਾਲ ਕੀਤੀ ਜਾਵੇ। ਚਲੋ, ਇਹ ਰਿਹਾ ਆਪਣੇ ਕੋਲੇ ਨੋਟੀਫਿਕੇਸ਼ਨ ਦਾ ਲਿੰਕ, ਇਹ ਰਿਹਾ ਆਪਣੇ ਕੋਲ ਵੈਬਸਾਈਟ ਦਾ ਲਿੰਕ, ਇਹ ਰਿਹਾ ਆਪਣੇ ਕੋਲ ਅਪਲਾਈ ਆਨਲਾਈਨ ਦਾ ਲਿੰਕ। ਅਪਲਾਈ ਆਨਲਾਈਨ ਦੇ ਲਿੰਕ ਦੇ ਵਿੱਚ ਧਿਆਨ ਰੱਖਿਓ, ਗਰੁੱਪ A B C ਦੇ ਪੋਸਟਾਂ ਨੇ ਇੱਕ ਤਾਂ, ਇੱਕ ਲਾਇਬ੍ਰੇਰੀਅਨ ਤੇ ਡਿਪਟੀ ਲਾਇਬ੍ਰੇਰੀਅਨ ਸਪੈਸ਼ਲ, ਦੋਨਾਂ ਦੇ ਲਈ ਲਿੰਕ ਅਲੱਗ-ਅਲੱਗ ਆ, ਧਿਆਨ 'ਚ ਰੱਖਿਓ, ਠੀਕ ਹੈ। ਚਲੋ, ਉਸ ਤੋਂ ਬਾਅਦ ਦੇਖੋ, ਮੈਂ ਜਿਹੜੀ ਲਾਸਟ ਗੱਲ ਤੁਹਾਨੂੰ ਕਹਿਣਾ ਹੁੰਦਾ ਵੀ ਤੁਸੀਂ ਕੋਈ ਵੀ ਪੋਸਟ ਹੈ ਜਿਹੜੀ, ਉਹ ਜਿੰਨੀ ਦੇਰ ਤੁਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਪੜ੍ਹਦੇ ਨਾ, ਉਨੀ ਦੇਰ ਤੁਸੀਂ ਨਾ ਭਰਿਆ ਕਰੋ। ਪਹਿਲਾਂ ਅਫੀਸ਼ੀਅਲ ਨੋਟੀਫਿਕੇਸ਼ਨ ਪੜ੍ਹੋ। ਮੇਰੇ ਵੱਲੋਂ ਵੈਸੇ ਨੌਲੇਜ ਬੈਸਟ ਦਿੱਤੀ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਗਲਤੀ ਰਹਿਣ ਦਾ ਚਾਂਸ ਹੋ ਜਾਂਦਾ। ਇਸ ਲਈ ਨੋਟੀਫਿਕੇਸ਼ਨ ਨੂੰ ਪੜ੍ਹੋ, ਠੀਕ ਹੈ। ਜਿਹੜਾ ਅਫੀਸ਼ੀਅਲ ਨੋਟੀਫਿਕੇਸ਼ਨ ਆਉਂਦਾ, ਵੈਬਸਾਈਟ ਤੋਂ ਡਾਊਨਲੋਡ ਕਰਕੇ ਜਾਂ ਕਿਤੋਂ ਵੀ ਪ੍ਰਾਪਤ ਕਰਕੇ ਉਹਨੂੰ ਚੰਗੀ ਤਰ੍ਹਾਂ ਪੜ੍ਹੋ, ਫਿਰ ਪੋਸਟ ਨੂੰ ਅਪਲਾਈ ਕਰੋ ਜੇ ਤੁਸੀਂ ਤੁਹਾਨੂੰ ਲੱਗਦਾ ਵੀ ਤੁਹਾਡੇ ਕੰਮ ਦੀ ਆ, ਠੀਕ ਹੈ। ਇਸੇ ਨਾਲ ਹੀ ਮੇਰੀ ਵੀਡੀਓ ਖਤਮ ਹੁੰਦੀ ਆ। ਆਗਿਆ ਦਿਓ, ਧੰਨਵਾਦ।